ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀਆਂ ਲਗਾਤਾਰ ਵੀਡੀਓ ਵਾਇਰਲ ਹੋ ਰਹੀਆਂ, ਲਗਾਤਾਰ ਦੋਸ਼ਾਂ ਕਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹ ਕਈਆਂ ਦੇ ਉੱਤੇ ਦੋਸ਼ ਲਾ ਰਹੇ ਆ, ਕਈ ਉਹਨਾਂ ਦੇ ਉੱਤੇ ਦੋਸ਼ ਲਾ ਰਹੇ ਆ। ਵਿਰਸਾ ਸਿੰਘ ਵਲਟੋਹਾ ਪੱਤਰਕਾਰਾਂ ਦੇ ਸਵਾਲਾਂ ਦੇ ਉੱਤਰ ਦੇ ਰਹੇ ਆ। ਮਾਮਲਾ ਇਸ ਵੇਲੇ ਘੁੰਮਣ ਘੇਰੀ ਦੇ ਵਿੱਚ ਫਸ ਗਿਆ। ਸਹੀ ਕੌਣ, ਗਲਤ ਕੌਣ, ਲੋਕ ਇਹਦੇ ਬਾਰੇ ਕਈ ਤਰ੍ਹਾਂ ਦੇ ਅੰਦਾਜ਼ੇ ਲਾਉਂਦੇ ਆ। ਤੇ ਜਥੇਦਾਰ ਸਾਹਿਬਾਨ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਕੁਝ ਕੁ ਸਮਾਂ ਪਹਿਲਾਂ ਆਪਾਂ ਜਾਣਦੇ ਆ ਕਿ ਅਕਾਲੀ ਦਲ ਦੇ ਵੱਖ-ਵੱਖ ਆਗੂਆਂ ਨੂੰ ਧਾਰਮਿਕ ਸਜ਼ਾ ਲਾਈ ਗਈ, ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਨਵੇਂ-ਨਵੇਂ ਵਿੱਚ ਮੋੜ ਆਏ, ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਤੇ ਜਿਸ ਤਰੀਕੇ ਦੇ ਨਾਲ ਕਈ ਲੋਕਾਂ ਦੇ ਵੱਲੋਂ ਦੋਸ਼ਾਂ ਦੀ ਵਾਛੜ ਕੀਤੀ ਗਈ, ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਇੱਕ ਹੋਰ ਬੰਦਾ ਆਇਆ ਜਿਹਦਾ ਨਾਮ ਗੁਰਪ੍ਰੀਤ ਸਿੰਘ ਹੈ ਤੇ ਜਿਹਨੇ ਇਹ ਗੱਲ ਕਹੀ ਸੀ ਕਿ ਬਾਰਾਂ ਤੇਰਾਂ ਵਰ੍ਹੇ ਪਹਿਲਾਂ ਮੇਰਾ ਘਰ ਤੋੜਨ ਦੇ ਵਿੱਚ ਯੋਗਦਾਨ ਪਾਇਆ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ, ਮੇਰੀ ਘਰਵਾਲੀ ਦੇ ਨਾਲ ਇਹਨਾਂ ਦੇ ਗਲਤ ਰਿਸ਼ਤੇ ਸੀ, ਮੇਰੀ ਘਰਵਾਲੀ ਨਾਲ ਮੇਰੇ ਟੱਬਰ ਦੇ ਨਾਲ ਇਹਨਾਂ ਨੇ ਇਦਾਂ ਧੱਕਾ ਕੀਤਾ। ਯਾਨੀ ਕਿ ਇਸ ਵੇਲੇ ਪੱਗਾਂ ਵਾਲੇ ਸਾਡੇ ਸਿੱਖ ਭਾਈਚਾਰੇ ਦੇ ਲੋਕ ਸਿੱਖਾਂ ਦੇ ਉੱਤੇ, ਸਿੱਖ ਭਾਈਚਾਰੇ ਦੇ ਲੋਕਾਂ ਦੇ ਉੱਤੇ ਆਪਸੀ ਕਿੜਾਂ ਦੇ ਰੂਪ ਦੇ ਵਿੱਚ ਜਾਂ ਆਪਸੀ ਚੱਕਰਾਂ ਦੇ ਵਿੱਚ ਜਿਹੜੇ ਦੋਸ਼ ਕਦੋਸ਼ ਲਾ ਰਹੇ ਆ, ਉਹਦੇ ਕਰਕੇ ਪੰਜਾਬੀ ਸਮਾਜ ਤੇ ਸਿੱਖ ਸਮਾਜ ਦੇ ਮਨ ਦੇ ਉੱਤੇ ਕੀ ਅਸਰ ਪੈਂਦਾ ਹੋਊਗਾ, ਇਹਦੇ ਬਾਰੇ ਜ਼ਰਾ ਸੋਚਣ ਵਿਚਾਰਨ ਵਾਲੀ ਗੱਲ ਹੈ। ਹੁਣ ਜਿਹੜੀ ਪਹਿਲੀ ਵੀਡੀਓ ਆਈ ਆ ਗਿਆਨੀ ਹਰਪ੍ਰੀਤ ਸਿੰਘ ਉਹਦੇ ਵਿੱਚ ਤੈਸ਼ ਦੇ ਵਿੱਚ ਆ, ਕਿਉਂਕਿ ਜਦੋਂ ਵਿਰਸਾ ਸਿੰਘ ਵਲਟੋਹਾ ਤਲਬ ਕੀਤੇ ਗਏ ਆ, ਜਦੋਂ ਵਿਰਸਾ ਸਿੰਘ ਵਲਟੋਹਾ ਗਏ ਸੀ, ਉਦੋਂ ਸਿੰਘ ਸਾਹਿਬਾਨ ਦੀ ਹਾਜ਼ਰੀ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਤੱਤੇ ਭਾਰੇ ਹੋਏ ਆ। ਉਹਨਾਂ ਨੇ ਸਾਲਿਆ ਸ਼ਬਦ ਦੀ ਵੀ ਵਰਤੋਂ ਕੀਤੀ ਆ ਵੀ ਸਾਲਿਓ ਤੁਸੀਂ ਆਪ ਕਿਹੜਾ ਇਦਾਂ ਦੀਆਂ ਗੱਲਾਂ ਕਰਦੇ ਨਹੀਂ, ਤੁਸੀਂ ਕਿਹੜਾ ਬੀਜੇਪੀ ਦੇ ਲੋਕਾਂ ਦੇ ਨਾਲ ਵੱਖ-ਵੱਖ ਨੇਤਾ ਗੱਲਾਂ ਕਰਦੇ ਨਹੀਂ। ਉਹਨਾਂ ਦੀ ਇਸ ਗੱਲ ਦੇ ਉੱਤੇ ਲੋਕਾਂ ਨੇ ਬਹੁਤ ਵੱਡੇ ਪੱਧਰ ਤੇ ਪ੍ਰਤੀਕਿਰਿਆ ਦਿੱਤੀ ਆ। ਲੋਕਾਂ ਦਾ ਇਹ ਕਹਿਣਾ ਜੀ ਕਿ ਗਿਆਨੀ ਜੀ ਨੂੰ, ਜਥੇਦਾਰ ਸਾਹਿਬ ਨੂੰ ਇਦਾਂ ਦੇ ਸ਼ਬਦ ਮੂੰਹ ਦੇ ਵਿੱਚੋਂ ਨਹੀਂ ਕੱਢਣੇ ਚਾਹੀਦੇ। ਅਸੀਂ ਵੀ ਇਹ ਗੱਲ ਕਹਿੰਦੇ ਆ, ਨਿੱਜੀ ਤੌਰ ਦੇ ਉੱਤੇ ਗਾਲ ਮੂੰਹ ਦੇ ਵਿੱਚੋਂ ਕਿਸੇ ਨੂੰ ਵੀ ਨਹੀਂ ਕੱਢਣੀ ਚਾਹੀਦੀ। ਸਾਡੇ ਪੰਜਾਬੀਆਂ ਦੇ ਮੂੰਹ ਦੇ ਉੱਤੇ ਗਾਲ ਆਮ ਚੜ੍ਹੀ ਵੀ ਆ। ਇਹੀ ਗਾਲਾਂ ਜਿਹੜੀਆਂ ਉਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਨੇ ਕੱਢੀਆਂ, ਉਹਨਾਂ ਨੇ ਫੋਨ ਦੇ ਉੱਤੇ ਕੱਢੀਆਂ, ਬੀਬੀ ਜਗੀਰ ਕੌਰ ਦੇ ਬਾਬਤ ਕੱਢੀਆਂ। ਇਹਨਾਂ ਨੇ ਵਿਰਸਾ ਸਿੰਘ ਵਲਟੋਹਾ ਦੇ ਸਾਹਮਣੇ ਗੱਲਾਂ ਕਹੀਆਂ ਵੀ ਸਾਲਿਓ ਤੁਸੀਂ ਕਿਹੜਾ ਇਦਾਂ ਕਰਦੇ ਨਹੀਂ, ਕੁਛ ਇਸ ਤਰੀਕੇ ਦੀਆਂ ਗੱਲਾਂ। ਯਾਨੀ ਕਿ ਗਾਲ ਦਾ ਚੱਕਰ ਹੀ ਇੱਧਰ ਪਿਆ ਤੇ ਗਾਲ ਦਾ ਚੱਕਰ ਹੀ ਧਾਮੀ ਸਾਹਿਬ ਨੂੰ ਪਿਆ। ਤੇ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਗੱਲ ਕਹਿੰਦੀ ਆ ਤੂੰ ਮੈਨੂੰ ਮੂੰਹ ਦੇ ਵਿੱਚੋਂ ਕੱਢ ਤੇ ਮੈਂ ਤੈਨੂੰ ਪਿੰਡ ਦੇ ਵਿੱਚੋਂ ਕੱਢਦੀ ਆ। ਧਾਮੀ ਸਾਹਿਬ ਨੂੰ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੋਂ ਲਾਂਭੇ ਕਰਨ ਦੇ ਲਈ ਜੁਗਤਾਂ ਲੜਾਈਆਂ ਜਾ ਰਹੀਆਂ। ਬੀਬੀ ਜਗੀਰ ਕੌਰ ਨੇ ਗੱਲ ਕਹੀ ਹੈ ਕਿ ਜੇਕਰ ਮੇਰੇ ਸਾਹਮਣੇ ਇਹ ਗੱਲ ਕੀਤੀ ਹੋਵੇ ਮੈਂ ਫੇਰ ਦੱਸਾਂ, ਮੈਨੂੰ ਕੋਈ ਮਾੜਾ ਚੰਗਾ ਕਿਹਾ ਹੋਵੇ। ਤੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਇਹ ਗੱਲ ਕਹਿੰਦੇ ਕਿ ਮਲਵਈਆਂ ਦੇ ਮੂੰਹ ਦੇ ਉੱਤੇ ਇਹ ਬੋਲੀ, ਇਹ ਸ਼ਬਦ ਆਮ ਚੜ੍ਹੇ ਹੋਏ ਆ। ਹਾਲਾਂਕਿ ਮੈਂ ਜ਼ਾਤੀ ਤੌਰ ਦੇ ਉੱਤੇ ਇਸ ਗੱਲ ਨਾਲ ਸਹਿਮਤ ਨਹੀਂ। ਮਲਵਈਆਂ ਦੇ, ਦੁਆਬੀਆਂ ਦੇ, ਪੁਆਧੀਆਂ ਦੇ ਜਾਂ ਮਾਝੇ ਵਾਲਿਆਂ ਦੇ ਜ਼ੁਬਾਨ ਦੇ ਉੱਤੇ, ਆਮ ਲੋਕਾਂ ਦੀ ਜ਼ੁਬਾਨ ਦੇ ਉੱਤੇ ਜਿਹੜੇ ਮਰਜ਼ੀ ਸ਼ਬਦ ਚੜ੍ਹੇ ਹੋਣ, ਪਰ ਜਥੇਦਾਰ ਸਾਹਿਬ ਦੇ ਮੂੰਹ ਦੇ ਉੱਤੇ, ਜ਼ੁਬਾਨ ਦੇ ਉੱਤੇ, ਜੀਭ ਦੇ ਉੱਤੇ ਇਹ ਸ਼ਬਦ ਨੱਚਣੇ ਨਹੀਂ ਚਾਹੀਦੇ, ਕਿਉਂਕਿ ਅਸੀਂ ਉਹਨਾਂ ਦੇ ਮੂੰਹ ਦੇ ਵਿੱਚੋਂ ਨਿਕਲੇ ਹੋਏ ਕੱਲੇ-ਕੱਲੇ ਸ਼ਬਦ ਨੂੰ ਆਪਣਾ ਮਾਰਗਦਰਸ਼ਨ ਮੰਨਦੇ ਹਾਂ ਵੀ ਇਹ ਸਾਡਾ ਮਾਰਗਦਰਸ਼ਨ ਕਰਨਗੇ। ਮੈਂ ਪਿਛਲੇ ਦਿਨੀ ਇੱਕ ਵੀਡੀਓ ਪਾ ਕੇ ਗੱਲ ਕਹੀ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰ ਕੁਸ਼ੀ ਕਰਨ ਵਾਲੇ ਲੋਕਾਂ ਨੂੰ ਮੇਰੀ ਬੇਨਤੀ ਆ ਕਿ ਬਾਰਾਂ ਸਾਲ ਪਹਿਲਾਂ ਤੁਸੀਂ ਕਿਉਂ ਨਾ ਆਵਾਜ਼ ਚੁੱਕੀ, ਤੁਸੀਂ ਉਦੋਂ ਕਿਉਂ ਨਾ ਬੋਲੇ ਕਿ ਭਾਈ ਤੁਹਾਡੀ ਘਰਵਾਲੀ ਦੇ ਨਾਲ ਇਹਨਾਂ ਨੇ ਨਜਾਇਜ਼ ਰਿਸ਼ਤੇ ਸੀ, ਤੁਸੀਂ ਬਾਰਾਂ ਸਾਲ ਕੋਮਾ ਦੇ ਵਿੱਚ ਗਏ ਰਹਿੰਦੇ ਆ। ਪਰ ਅੱਜ ਮੈਂ ਇਹ ਗੱਲ ਕਹਿਣਾ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਜਿਹੜੇ ਮੂੰਹ ਦੇ ਵਿੱਚੋਂ ਸ਼ਬਦ ਕੱਢੇ ਗਏ ਆ, ਜਿਹੜੀ ਵੀਡੀਓ ਹੁਣ ਵਾਇਰਲ ਹੋਈ ਆ, ਉਹ ਵੀਡੀਓ ਜਿਹੜੀ ਕਿ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਜੀ ਕਿ ਮੈਂ ਤਾਂ ਪਹਿਲਾਂ ਹੀ ਮੰਗ ਕਰ ਰਿਹਾ ਸੀ, ਮੈਂ ਇਹਦੇ ਨਾਲ ਸਹਿਮਤ ਨਹੀਂ ਆ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਤੋਲ ਕੇ ਬੋਲਣਾ ਚਾਹੀਦਾ।
ਤੈਸ਼ ਦੇ ਵਿੱਚ ਆ ਕੇ ਜੇਕਰ ਕੌਮ ਦੀ ਅਗਵਾਈ ਕਰਨ ਵਾਲਾ ਕੋਈ ਵੀ ਵਿਅਕਤੀ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਕਹੂਗਾ ਤਾਂ ਆਪਾਂ ਇੰਨੀ ਗੱਲ ਕਹਿ ਕੇ ਪੱਲਾ ਨਹੀਂ ਝਾੜ ਸਕਦੇ ਕਿ ਚਲੋ ਕੋਈ ਗੱਲ ਨਹੀਂ, ਮੂੰਹ ਦੇ ਵਿੱਚੋਂ ਗਾਲ ਨਿਕਲ ਜਾਂਦੀ ਹੁੰਦੀ ਆ, ਐਦਾਂ ਹੋ ਹੀ ਜਾਂਦਾ ਹੁੰਦਾ। ਇਉਂ ਸੱਥਾਂ ਦੇ ਵਿੱਚ ਬੈਠ ਕੇ ਬਹੁਤ ਸਾਰੇ ਲੋਕ ਗੰਦ ਬਕਦੇ ਆ, ਇਉਂ ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਧੀ ਦੀ ਭੈਣ ਦੀ ਕਰਨਾ ਸਾਡੇ ਪੰਜਾਬੀਆਂ ਦੇ ਹਿੱਸੇ ਦੇ ਵਿੱਚ ਆਈ ਆ, ਪਰ ਸਤਿਕਾਰਯੋਗ ਜਥੇਦਾਰ ਸਾਹਿਬਾਨ ਦੇ ਹਿੱਸੇ ਦੇ ਵਿੱਚ ਇਹ ਗੱਲ ਨਹੀਂ ਆਈ, ਉਹਨਾਂ ਨੂੰ ਇਵੇਂ ਨਹੀਂ ਕਰਨਾ ਚਾਹੀਦਾ। ਮੈਂ ਫੇਰ ਇਹ ਗੱਲ ਕਹਿਣਾ, ਗਿਆਨੀ ਹਰਪ੍ਰੀਤ ਸਿੰਘ ਹੋਰੀ ਹੋਣ ਜਾਂ ਬਾਕੀ ਤਖਤਾਂ ਦੇ ਜਥੇਦਾਰ ਸਾਹਿਬਾਨ ਹੋਣ, ਪੰਜ ਪਿਆਰੇ ਹੋਣ ਜਾਂ ਕੋਈ ਵੀ ਦਸਤਾਰ ਸਜਾਉਣ ਵਾਲਾ ਵਿਅਕਤੀ ਆ, ਨਾ ਤਾਂ ਉਹ ਗਾਲ ਕੱਢਦਾ ਚੰਗਾ ਲੱਗਦਾ, ਨਾ ਉਹ ਗਾਲ ਸੁਣਦਾ ਚੰਗਾ ਲੱਗਦਾ। ਇਹ ਮੈਂ ਨਾ ਇੱਕ ਥਾਂ ਦੇ ਉੱਤੇ ਡਾਇਲੋਗ ਪੜ੍ਹਿਆ ਸੀ ਕਿ ਪੱਗ ਆ ਜਿਹੜੀ ਉਹ ਛੇ ਜਾਂ ਸੱਤ ਮੀਟਰ ਦਾ ਕੱਪੜਾ ਨਹੀਂ ਹੁੰਦਾ, ਇਹ ਇੱਕ ਜ਼ਿੰਮੇਵਾਰੀਆਂ ਦੀ ਪੰਡ ਹੁੰਦੀ ਆ। ਇਹ ਮੂਰਖਾਂ ਤੇ ਭੁੱਲੇ ਭਟਕਿਆਂ ਨੂੰ ਰਾਹ ਦੇ ਉੱਤੇ, ਲੀਹ ਦੇ ਉੱਤੇ ਲੈ ਕੇ ਆਉਣ ਵਾਸਤੇ, ਪ੍ਰੇਰਨਾ ਦੇਣ ਵਾਸਤੇ ਵੀ ਕੰਮ ਕਰਦੀ ਆ। ਸੋ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਜਿਹੜੀ ਇਹ ਗੱਲ ਕਹੀ ਆ, ਮੈਂ ਇਹਦੇ ਉੱਤੇ ਬਹੁਤ ਅਚੰਭਿਤ ਆ। ਉਹਨਾਂ ਨੇ ਕੁਝ ਅਕਾਲੀ ਆਗੂਆਂ ਤੇ ਦੋਸ਼ ਵੀ ਲਾਏ ਆ। ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਮੈਂ ਹੁਣ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ ਜਾਣਾ ਹੀ ਨਹੀਂ। ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਭਾਈ ਮੈਨੂੰ ਬੇਸ਼ੱਕ ਜਥੇਦਾਰੀ ਤੋਂ ਲਾਹ ਦਿੱਤਾ ਜਾਵੇ, ਮੈਨੂੰ ਇਹਦੀ ਕੋਈ ਪਰਵਾਹ ਨਹੀਂ, ਤੇ ਮੈਂ ਪਰ ਅਸਤੀਫਾ ਨਹੀਂ ਦੇਣਾ। ਅਸਤੀਫਾ ਦੇਣਾ ਨਹੀਂ ਦੇਣਾ ਇਹ ਸਾਡਾ ਵਿਸ਼ਾ ਨਹੀਂ ਆ। ਉਹਨਾਂ ਨੇ ਸਿੰਘ ਸਾਹਿਬਾਨ ਦੀ ਮੀਟਿੰਗ ਵਿੱਚ ਭਵਿੱਖ 'ਚ ਜਾਣਾ ਕਿ ਨਹੀਂ ਜਾਣਾ ਇਹ ਸਾਡਾ ਵਿਸ਼ਾ ਨਹੀਂ ਆ। ਸਾਡਾ ਵਿਸ਼ਾ ਸਿਰਫ ਇਹ ਆ ਕਿ ਜੋ ਕਲੇਸ਼ ਇਸ ਵੇਲੇ ਸਿੱਖ ਕੌਮ ਦੇ ਵਿੱਚ ਪਿਆ ਹੋਇਆ, ਜਿਹੜੇ ਕਲੇਸ਼ ਇਸ ਵੇਲੇ ਜਥੇਦਾਰ ਸਾਹਿਬਾਨ ਨਾਲ ਜੁੜ ਰਹੇ ਆ, ਜਾਂ ਜਿਹੜੇ ਵੀ ਕਲੇਸ਼ ਇਸ ਵੇਲੇ ਜਿਹੜੇ ਚਰਚਿਤ ਚਿਹਰੇ, ਜਿਹੜੇ ਸਿੱਖਾਂ ਦੇ ਚਰਚਿਤ ਚਿਹਰੇ ਆ, ਉਹਨਾਂ ਦੇ ਨਾਲ ਜੁੜੇ ਹੋਏ ਆ, ਉਹ ਭਾਵੇਂ ਵਿਰਸਾ ਸਿੰਘ ਵਲਟੋਹਾ, ਭਾਵੇਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣ, ਤੇ ਭਾਵੇਂ ਇਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਹੋਰ ਹੋਣ, ਭਾਵੇਂ ਕੋਈ ਵੀ ਹੋਰ ਜਿਹੜਾ ਸਿੱਖ ਭਾਈਚਾਰੇ ਦਾ ਵਿਅਕਤੀ ਆ ਜਿਹੜਾ ਸੋਹਣੀ ਦਸਤਾਰ ਸਜਾਉਂਦਾ, ਉਹਨਾਂ ਨਾਲ ਜੁੜੇ ਹੋਏ ਸਿੱਧੇ ਤੇ ਅਸਿੱਧੇ ਕਲੇਸ਼ ਵਿਵਾਦ ਇਹ ਸਿੱਖ ਕੌਮ ਨੂੰ ਕਿਹੜਾ ਮਾਰਗਦਰਸ਼ਨ ਕਰਦੇ ਆ, ਸਿੱਖ ਕੌਮ ਦਾ ਕਿਹੜਾ ਭਲਾ ਕਰਦੇ ਆ। ਅੱਜ ਇੱਕ ਸਿੱਖ ਵਿਅਕਤੀ ਦੂਜੇ ਸਿੱਖ ਦੇ ਬਾਰੇ ਅਪਸ਼ਬਦਾਂ ਦੀ ਵਰਤੋਂ ਕਰ ਰਿਹਾ, ਇੱਕ ਸਿੱਖ ਦੂਜੇ ਸਿੱਖ ਦੇ ਉੱਤੇ ਭਰੋਸਾ ਨਹੀਂ ਕਰ ਰਿਹਾ, ਇੱਕ ਪੱਗ ਬੰਨ੍ਹਣ ਵਾਲਾ ਵਿਅਕਤੀ, ਦਸਤਾਰਧਾਰੀ ਵਿਅਕਤੀ ਜਿਹੜਾ ਦੂਜੇ ਦੀਆਂ ਜੜ੍ਹਾਂ ਖੁਰਚ ਰਿਹਾ। ਤੇ ਇਹ ਦੱਸੋ ਵੀ ਭਾਈ ਸਿੱਖਾਂ ਦੇ ਵੱਲੋਂ ਸਿੱਖਾਂ ਦੇ ਨਾਲ ਜਿਹੜੀ ਦੁਸ਼ਮਣੀ, ਜਿਹੜੀ ਅੱਗ ਕੱਢੀ ਜਾ ਰਹੀ ਆ, ਜਿਹੜੀਆਂ ਜੜ੍ਹਾਂ ਵੱਢੀਆਂ ਜਾ ਰਹੀਆਂ, ਇਹਨੂੰ ਆਪਾਂ ਕਿਹੜੇ ਪਾਸਿਓਂ ਗੱਲ ਕਹੀਏ ਕਿ ਭਾਈ ਇਹ ਤਾਂ ਵਾਜਬ ਹੈਗਾ। ਮੈਨੂੰ ਹਮੇਸ਼ਾ ਇਸ ਗੱਲ ਦੇ ਉੱਤੇ ਹੈਰਾਨੀ ਹੁੰਦੀ ਆ, ਅਸੀਂ ਫੱਟ ਇਹ ਗੱਲ ਕਹਿ ਦਿੰਦੇ ਆ ਪੱਗ ਵਾਲਾ ਬੰਦਾ ਇਦਾਂ, ਪੱਗਾਂ ਵਾਲਿਆਂ ਨੇ ਆਹ ਕਰਤਾ, ਪੱਗਾਂ ਵਾਲਿਆਂ ਦੇ ਨਾਲ ਧੱਕਾ ਹੁੰਦਾ, ਪੱਗਾਂ ਵਾਲਿਆਂ ਨਾਲ ਧੱਕਾ ਹੁੰਦਾ, ਬਿਲਕੁਲ ਗਲਤ ਗੱਲ ਆ। ਪੱਗ ਬੰਨ੍ਹਣ ਵਾਲਾ ਹਰ ਕੋਈ ਅੱਤਵਾਦੀ ਨਹੀਂ ਹੁੰਦਾ, ਪਰ ਜਿਹੜੇ ਅਸੀਂ ਮੂੰਹ ਦੇ ਵਿੱਚੋਂ ਸ਼ਬਦਕ ਤੌਰ ਦੇ ਉੱਤੇ ਅੱਤਵਾਦ ਕੱਢਦੇ ਆ ਤੇ ਆਪਾਂ ਉਹਦੇ ਬਾਰੇ ਕੀ ਗੱਲ ਕਹੀਏ। ਅੱਜ ਪੱਗਾਂ ਵਾਲਿਆਂ ਦੇ ਉੱਤੇ ਸਾਨੂੰ ਸਨਮਾਨ ਆ, ਕੁੱਲ ਦੁਨੀਆ ਸਤਿਕਾਰ ਕਰਦੀ ਆ, ਮੂਰਖ ਮੱਤੇ ਹੋਣਗੇ ਜਿਹੜੇ ਨਹੀਂ ਕਰਦੇ, ਪਰ ਜੇਕਰ ਜਥੇਦਾਰ ਸਾਹਿਬਾਨ ਵੀ ਵੱਖ-ਵੱਖ ਤਰ੍ਹਾਂ ਦੇ ਵਿਵਾਦਾਂ ਦੇ ਵਿੱਚ ਉਲਝਣਗੇ ਤੇ ਜੇਕਰ ਉਹਨਾਂ ਦੇ ਨਾਲ ਜੁੜੇ ਹੋਏ ਵਿਵਾਦ ਲੋਕਾਂ ਦੇ ਵਿੱਚ ਘੁੰਮਣਗੇ ਵੀਡੀਓ ਦੇ ਰੂਪ ਦੇ ਵਿੱਚ, ਤਾਂ ਭਾਈ ਉਸ ਤੋਂ ਬਾਅਦ ਅਸੀਂ ਕਿਹਨੂੰ ਸਹੀ ਕਹੀਏ ਤੇ ਕਿਹਨੂੰ ਗਲਤ ਕਹੀਏ, ਕਿਹਨੂੰ ਆਪਣਾ ਮਾਰਗਦਰਸ਼ਕ ਮੰਨੀਏ ਤੇ ਕਿਹਨੂੰ ਨਾ ਮੰਨੀਏ, ਇਸ ਵਾਲਾ ਦਾ ਸਵਾਲ ਆ। ਹੁਣ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਨੇ ਉਹਨਾਂ ਦੀ ਬੀਬੀ ਜਗੀਰ ਕੌਰ ਦੇ ਨਾਲ ਨਹੀਂ ਸੁਰ ਮਿਲਦੀ ਜਾਂ ਮਿਲਦੀ, ਇਹ ਬਾਅਦ ਦੀਆਂ ਗੱਲਾਂ। ਉਹਨਾਂ ਨੇ ਮੂੰਹ ਦੇ ਵਿੱਚੋਂ ਜਿਹੜੇ ਸ਼ਬਦ ਨਿਕਲੇ ਆ, ਕਿ ਧਾਮੀ ਸਾਹਿਬ ਵਰਗੀ ਵੱਡੀ ਮਹਾਨ ਹਸਤੀ, ਚੰਗੀ ਸ਼ਖਸੀਅਤ ਦੇ ਮੂੰਹ ਦੇ ਵਿੱਚੋਂ ਨਿਕਲਣੇ ਚਾਹੀਦੇ ਆ? ਇਉਂ ਤਾਂ ਕੱਲ੍ਹ ਨੂੰ ਉਹ ਵੀ ਕਹਿਣਗੇ ਕਿ ਭਾਈ ਕੋਈ ਗੱਲ ਨਹੀਂ ਯਾਰ, ਮੈਂ ਕਲਪਿਆ ਬਹੁਤ ਸੀਗਾ ਤੇ ਮੇਰੇ ਮੂੰਹ ਚੋਂ ਨਿਕਲ ਗਏ, ਹੁਣ ਕੀ ਕਰਗੇ। ਐਂ ਤਾਂ ਮਝੈਲ ਵੀ ਕੱਢ ਦਿੰਦੇ ਹੁੰਦੇ ਆ, ਐਂ ਤਾਂ ਜੀ ਮਾਲਵੇ ਵਾਲੇ ਵੀ ਕੱਢਦੇ ਆ, ਐਂ ਤਾਂ ਦੁਆਬੇ ਵਾਲੇ ਵੀ ਕੱਢਦੇ ਆ, ਕੱਢਦੇ ਤਾਂ ਗੋਰੇ ਵੀ ਗਾਲਾਂ ਹੈਗੇ ਆ, ਪਰ ਉਹ ਗੋਰੇ ਜਿਹੜੇ ਉਹ ਆਪਣੀ ਕੌਮ ਦੀ ਅਗਵਾਈ ਨਹੀਂ ਕਰਦੇ ਹੁੰਦੇ। ਗੋਰਿਆਂ ਨੂੰ ਵੀ ਤੁਸੀਂ ਇਹ ਨਾ ਕਹੋ ਵੀ ਭਾਈ ਉਹ ਗਾਲ ਨਹੀਂ ਕੱਢਦੇ, ਗੁੱਸੇ ਦੇ ਵਿੱਚ ਫਰਸਟ੍ਰੇਸ਼ਨ ਉਹ ਵੀ ਕੱਢਦੇ ਆ, ਪਰ ਉਹ ਆਪਾਂ ਕਿਸੇ ਸਿੱਖ ਕੌਮ ਦੀ ਜਾਂ ਕਹਿ ਦਈਏ ਵੀ ਭਾਈ ਆ ਜਿਹੜਾ ਈਸਾਈ ਭਾਈਚਾਰੇ ਦੀ ਅਗਵਾਈ ਕਰਨ ਵਾਲੇ ਲੋਕ ਨਹੀਂ ਹੁੰਦੇ, ਉਹ ਆਪਣਾ ਗੁੱਸਾ ਗਿਲਾ ਕੱਢਦੇ ਆ, ਜਿਵੇਂ ਕਿ ਆਪਾਂ ਆਮ ਚੌਂਕ ਦੇ ਵਿੱਚ ਖੜ੍ਹ ਕੇ, ਮੋੜਾਂ ਤੇ ਖੜ੍ਹ ਕੇ, ਖੇਤਾਂ 'ਚ ਖੜ੍ਹ ਕੇ, ਪਾਰਕਾਂ 'ਚ ਬਹਿ ਕਿਤੇ ਵੀ ਕੱਢ ਦਿੰਦੇ ਆ, ਗਾਲ ਦੁੱਪੜ ਦੀ ਵਰਤੋਂ ਕਰਦੇ ਆ। ਸੋ ਇਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਕੱਢੀਆਂ ਗਾਲਾਂ ਤੇ ਧਾਮੀ ਸਾਹਿਬ ਦੇ ਮੂੰਹ ਦੇ ਵਿੱਚੋਂ ਨਿਕਲੀਆਂ ਗਾਲਾਂ ਦੀ ਚਾਰੇ ਪਾਸੇ ਚਰਚਾ। ਤੇ ਮੇਰੀ ਇੱਕ ਨਿੱਜੀ ਤੌਰ ਦੇ ਉੱਤੇ ਬੇਨਤੀ ਆ, ਆਪਾਂ ਇਹਨਾਂ ਗੱਲਾਂ ਦੇ ਲੱਛੇ ਨਾ ਬਣਾਈਏ। ਬਹੁਤ ਸਾਰੇ ਲੋਕ ਆ ਜਿਹੜੇ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਧਾਮੀ ਸਾਹਿਬ ਦੇ ਬਾਰੇ ਅਪਸ਼ਬਦਾਂ ਦੀ ਵਰਤੋਂ ਕਰਦੇ ਆ। ਕਈ ਲੋਕ ਇਹ ਗੱਲ ਕਹਿੰਦੇ ਜੀ ਕਿ ਉਹ ਬੀਜੇਪੀ ਦੇ ਟੇਟੇ ਚੜ੍ਹੇ ਹੋਏ ਆ, ਕਈ ਇਹ ਗੱਲ ਕਹਿੰਦੇ ਵੀ ਭਾਈ ਉਹ ਅਕਾਲੀਆਂ ਤੋਂ ਖਫਾ ਹੀ ਇੰਨੇ ਆ, ਕਈ ਲੋਕ ਵਿਰਸਾ ਸਿੰਘ ਵਲਟੋਹਾ ਦੇ ਬਾਰੇ ਗਲਤ ਸ਼ਬਦਾਂ ਦੀ ਵਰਤੋਂ ਕਰਦੇ ਆ, ਕਈ ਲੋਕ ਉਹਨਾਂ ਨੂੰ ਸਹੀ ਕਹੀ ਜਾਂਦੇ ਆ, ਕਈ ਧਾਮੀ ਸਾਹਿਬ ਨੂੰ ਗਲਤ ਕਹਿੰਦੇ ਆ, ਕਈ ਬੀਬੀ ਜਗੀਰ ਕੌਰ ਨੂੰ ਗਲਤ ਕਹੀ ਜਾਂਦੇ ਆ। ਆਪਾਂ ਆਪ ਕਿੰਨੇ ਕੁ ਸਹੀ ਹਾਂ, ਪਹਿਲਾਂ ਤਾਂ ਆਪਾਂ ਨੂੰ ਇਹਦੇ ਬਾਰੇ ਸਵੈ ਪੜਚੋਲ ਕਰਨੀ ਪਊਗੀ। ਬਾਕੀ ਜਿਹਨੇ ਜੋ ਗਲਤ ਕਿਹਾ, ਜਿਹਨੇ ਜੋ ਗਲਤ ਕੀਤਾ, ਉਹਨੂੰ ਉਹਦਾ ਆਉਂਦੇ ਸਮੇਂ ਦੇ ਵਿੱਚ ਹਰਜਾਨਾ ਭੁਗਤਣਾ ਹੀ ਪੈਣਾ। ਪਰ ਮੈਨੂੰ ਲੱਗਦਾ ਜੀ ਕਿ ਸਾਨੂੰ ਆਪਣੇ ਸ਼ਬਦਾਂ ਦੇ ਚੋਣ ਦੇ ਵੱਲ ਖਿਆਲ ਕਰਨਾ ਚਾਹੀਦਾ, ਸਾਨੂੰ ਕਿਸੇ ਦੇ ਬਾਰੇ ਵੀ ਗੰਦੇ ਮੰਦੇ ਸ਼ਬਦਾਂ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਪਰ ਜਿਹੜੀਆਂ ਇਹ ਦੋ ਵੱਡੀਆਂ ਹਸਤੀਆਂ ਸਾਡੇ ਮੂਹਰੇ, ਦੋ ਵੱਡੀਆਂ ਹਸਤੀਆਂ ਉਦਾਹਰਣੀ ਰੂਪ ਦੇ ਵਿੱਚ ਆ, ਇੱਕ ਨੇ ਫੋਨ ਤੇ ਗਾਲਾਂ ਕੱਢੀਆਂ ਤੇ ਫੋਨ ਦੇ ਉੱਤੇ ਗਾਲਾਂ ਅਸੀਂ ਵੀ ਬੜੇ ਕੱਢਦੇ ਆ, ਸਾਡੇ ਭੈਣ ਭਰਾ ਕਿਹੜਾ ਘੱਟ ਕੱਢਦੇ ਆ। ਇੱਕ ਨੇ ਆਹਮੋ ਸਾਹਮਣੇ ਬੈਠ ਕੇ ਕੱਢੀਆਂ ਤੇ ਉਹ ਵੀਡੀਓ ਵਾਇਰਲ ਹੋ ਗਈ। ਮਤਲਬ ਇਹ ਆ ਕਿ ਇਹ ਉਹ ਦੌਰ ਨਹੀਂ ਜਦੋਂ ਤੁਹਾਡੀ ਕੋਈ ਗੱਲ ਦੱਬੀ ਰਹਿ ਜਾਊਗੀ, ਤੁਹਾਡੀ ਕੋਈ ਗੱਲ ਲੁਕੀ ਰਹਿ ਜਾਊਗੀ। ਇਹ ਉਹ ਦੌਰ ਆ ਜਦੋਂ ਕਿ ਤੁਹਾਡੀ ਕੱਲੀ ਕੱਲੀ ਗੱਲ ਕਿਸੇ ਵੀ ਵੇਲੇ ਬਰੂਦ ਵਾਂਗੂ ਫੈਲ ਸਕਦੀ ਆ, ਇਸ ਗੱਲ ਦਾ ਕਿਸੇ ਵੀ ਵੇਲੇ ਪਟਾਕਾ ਪੈ ਸਕਦਾ। ਸੋ ਇਹਨਾਂ ਗੱਲਾਂ ਤੋਂ ਆਪਾਂ ਸਬਕ ਵੀ ਲਈਏ ਕਿ ਆਪਾਂ ਸ਼ਬਦਕ ਤੌਰ ਦੇ ਉੱਤੇ, ਜ਼ਿਹਨੀ ਤੌਰ ਦੇ ਉੱਤੇ, ਜ਼ੁਬਾਨ ਦੇ ਤੌਰ ਦੇ ਉੱਤੇ ਕਿੱਥੇ ਜੇ ਖੜ੍ਹੇ ਆ। ਤੇ ਮੇਰੀ ਫੇਰ ਬੇਨਤੀ ਇੱਕ ਹੋਰ ਆ ਕਿ ਭਾਈ ਗਿਆਨੀ ਹਰਪ੍ਰੀਤ ਸਿੰਘ ਹੋਰੀ ਜਥੇਦਾਰ ਰਹਿਣੇ ਕਿ ਨਹੀਂ ਰਹਿਣੇ, ਧਾਮੀ ਸਾਹਿਬ ਪ੍ਰਧਾਨ ਰਹਿਣੇ ਕਿ ਨਹੀਂ ਰਹਿਣੇ, ਇਹ ਬਾਅਦ ਦੀਆਂ ਗੱਲਾਂ। ਪਰ ਜਿਹੜੇ ਕੌਮ ਦੀ ਅਗਵਾਈ ਕਰਨ ਵਾਲੇ ਆ, ਉਹ ਭਾਈ ਸੁਚੱਜੇ ਸ਼ਬਦਾਂ ਦੀ ਵਰਤੋਂ ਤੇ ਸਿਆਸੀ ਜੁੰਡਲੀਆਂ ਪੁਗਾਉਣ ਵਾਲੀ ਗੱਲ ਨਾ ਕਰਨ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਤੇ ਕਈ ਤਰ੍ਹਾਂ ਦੇ ਦੋਸ਼ ਗਲਤ ਵੀ ਲੱਗ ਰਹੇ ਹੋਣਗੇ, ਮੈਂ ਨਹੀਂ ਕਹਿੰਦਾ ਵੀ ਸਾਰੇ ਸਹੀ ਆ, ਉਹ ਇੱਕ ਚੰਗੇ ਬੁਲਾਰੇ ਆ, ਕੋਈ ਰਾਏ ਦੋ ਰਾਏ ਨਹੀਂ, ਪਰ ਜਦੋਂ ਤੈਸ਼ ਦੇ ਵਿੱਚ ਆਉਂਦੇ ਫਿਰ ਉਹ ਭੁੱਲ ਜਾਂਦੇ ਕਿ ਮੈਂ ਜਥੇਦਾਰ ਵੀ ਆ। ਉਹਨਾਂ ਨੂੰ ਇਸ ਗੱਲ ਦੇ ਵੱਲ ਵੀ ਗੌਰ ਕਰਨੀ ਚਾਹੀਦੀ ਆ। ਧਾਮੀ ਸਾਹਿਬ ਵੀ ਤੈਸ਼ ਦੇ ਵਿੱਚ ਆ ਕੇ ਭੁੱਲੇ ਕਿ ਮੈਂ ਪ੍ਰਧਾਨ ਵੀ ਆ। ਇਹ ਜਿਹੜੀਆਂ ਤੈਸ਼ ਦੇ ਵਿੱਚ ਆ ਕੇ ਆਪਾਂ ਗੱਲਾਂ ਕਹਿੰਦੇ ਆ, ਇਹਦੇ ਬਾਰੇ ਬਹੁਤ ਮੰਦੜੇ ਨਤੀਜੇ ਸਾਹਮਣੇ ਆਉਂਦੇ ਆ। ਤੇ ਸਭ ਤੋਂ ਵੱਡੀ ਗੱਲ ਇਹ ਕਿ ਸਿੱਖ ਕੌਮ ਦੇ ਵਿੱਚ ਭੰਬਲ ਭੂਸਾ ਪੈਦਾ ਹੁੰਦਾ ਵੀ ਯਾਰ ਅਸੀਂ ਕਿਹਦੇ ਉੱਤੇ ਯਕੀਨ ਕਰੀਏ, ਯਾਰ ਇਹਦਾ ਵੀ ਕਲੇਸ਼, ਇਹਦਾ ਵੀ ਕਲੇਸ਼, ਉਹਦਾ ਵੀ ਕਲੇਸ਼, ਅਸੀਂ ਮਾੜਾ ਕਿਹਨੂੰ ਕਹੀਏ ਤੇ ਚੰਗਾ ਕਿਹਨੂੰ ਕਹੀਏ।
ਕਿਹਦੀ ਅਸੀਂ ਅਗਵਾਈ ਕਬੂਲੀਏ ਤੇ ਕਿਹਦੇ ਬਾਰੇ ਕੀ ਕਰੀਏ? ਇਹੀ ਕਾਰਨ ਆ ਕਿ ਅੱਜ ਚਾਰੇ ਪਾਸੇ ਇੱਕ ਭੰਬਲ ਭੂਸਾ ਜਿਹਾ ਪੈਦਾ ਹੋਇਆ। ਸਿੱਖ ਕੌਮ ਦੇ ਬਾਰੇ ਸੌ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ। ਦਸਤਾਰ ਵਾਲੇ ਬੰਦੇ ਦੀ ਗੱਲ ਕਰਦੇ ਜਦੋਂ ਪਹਿਲਾਂ ਥਰ-ਥਰ ਕੰਬਦੇ ਹੁੰਦੇ ਸੀ, ਪਰ ਅੱਜ ਦਸਤਾਰਾਂ ਵਾਲੇ ਦਸਤਾਰਾਂ ਵਾਲਿਆਂ ਨੂੰ ਗਾਲਾਂ ਕੱਢੀ ਜਾਂਦੇ ਆ, ਦਸਤਾਰਾਂ ਵਾਲੇ ਦਸਤਾਰਾਂ ਲਾਹੀ ਜਾਂਦੇ ਆ, ਦਸਤਾਰਾਂ ਵਾਲੇ ਦਸਤਾਰ ਦੀ ਲੜਾਈ ਲੜੀ ਜਾਂਦੇ ਆ। ਫਰਾਂਸ ਦੇ ਵਿੱਚ ਅਸੀਂ ਲੜਾਈ ਲੜਦੇ ਆ, ਅਮਰੀਕਾ ਦੇ ਏਅਰਪੋਰਟ ਦੇ ਉੱਤੇ ਪੱਗਾਂ ਦੀ ਲੜਾਈ ਲੜਦੇ ਆ ਵੀ ਭਾਈ ਕਿਉਂ ਚੈਕਿੰਗ ਹੁੰਦੀ ਆ, ਤੇ ਪੰਜਾਬ ਦੇ ਵਿੱਚ ਤੇ ਦੇਸ਼ ਦੇ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਆਪੇ ਪੱਗਾਂ ਲਾਹ ਦਿੰਦੇ ਆ। ਸਾਡੇ ਸਿਰ ਕਿੱਥੇ ਆ? ਅਸੀਂ ਅਗਵਾਈ ਕਰੀਏ। ਬਾਕੀ ਜਿਹੜੇ ਇਹ ਗੱਲਾਂ ਦੇ ਤੇ ਗਾਲਾਂ ਦੇ ਲੱਛੇ ਬਣ ਰਹੇ ਆ, ਬਣਾਉਣ ਵਾਲਿਆਂ ਨੂੰ ਵੀ ਮੇਰੀ ਬੇਨਤੀ ਆ ਤੇ ਜਿਹੜੇ ਬੋਲਣ ਵਾਲੇ ਆ ਉਹਨਾਂ ਨੂੰ ਵੀ ਮੇਰੀ ਬੇਨਤੀ ਕਿ ਭਾਈ ਸੰਭਲੋ, ਤੁਹਾਡੇ ਉੱਤੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ। ਜਥੇਦਾਰਾਂ ਤੋਂ ਤੇ ਪ੍ਰਧਾਨਾਂ ਤੋਂ ਅਸੀਂ ਇਸ ਗੱਲ ਦੀ ਆਸ ਨਹੀਂ ਕਰਦੇ। ਬਾਕੀ ਨੇਤਾ ਆਉਂਦੇ ਰਹਿੰਦੇ ਜਾਂਦੇ ਰਹਿੰਦੇ ਆ, ਆਇਆ ਸਾਬਕਾ ਹੋ ਗਿਆ, ਪਰ ਸਾਬਕਾ ਜਥੇਦਾਰ ਨੂੰ ਵੀ ਸਾਰੀ ਉਮਰ ਸਾਬਕਾ ਕਿਹਾ ਜਾਂਦਾ, ਸਾਬਕਾ ਐਮਐਲਏ ਨੂੰ ਸਾਰੀ ਉਮਰ ਵਰਤਮਾਨ ਐਮਐਲਏ ਨਹੀਂ ਕਿਹਾ ਜਾਂਦਾ। ਆਜੋ ਇਸ ਗੱਲ ਦੇ ਵੱਲ ਗੌਰ ਕਰੀਏ।